ਹਾਂਜੀ, ਪਿਛਲੇ ਦਿਨੀ ਜਿਹੜਾ ਕਿ ਪੰਜਾਬ ਸਰਕਾਰ ਦੇ ਵੱਲੋਂ ਕਰਜ਼ਾ ਮਾਫ ਕੀਤਾ ਗਿਆ, ਉਹ ਕਿਹੜੇ ਕਿੰਨਾ ਪਰਿਵਾਰਾਂ ਦਾ ਕੀਤਾ ਗਿਆ ਜਾਂ ਕਿਸ ਆਧਾਰ ਤੇ ਕੀਤਾ ਗਿਆ, ਉਹਦੇ ਬਾਰੇ ਆਪਾਂ ਕਰਾਂਗੇ ਗੱਲ। ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਦੋਸਤੋ, ਵੀ ਜਿਹੜਾ ਇਹ ਪੰਜਾਬ ਸਰਕਾਰ ਨੇ ਕਰਜ਼ਾ ਮਾਫ ਕੀਤਾ, ਉਹ ਕਿੰਨਾ ਦਾ ਕੀਤਾ ਗਿਆ? ਸੋ ਬਹੁਤ ਸਾਰੇ ਵੀਰਾਂ ਦੇ ਸਵਾਲ ਸੀਗੇ। ਸੋ ਜਿਹੜਾ ਇਹ ਕਰਜ਼ਾ ਮਾਫ ਕੀਤਾ ਗਿਆ ਜੀ, ਇਹ ਐਸਸੀ ਪਰਿਵਾਰਾਂ ਦਾ ਕੀਤਾ ਗਿਆ ਹੈਗਾ, ਕਿਉਂਕਿ ਉੱਨੀ ਸੌ ਇਕਹੱਤਰ ਦੇ ਵਿੱਚ ਇੱਕ ਅਦਾਰਾ ਬਣਾਇਆ ਗਿਆ ਸੀਗਾ ਜਿਸ ਦਾ ਨਾਂ ਸੀਗਾ P S C F C, Punjab Schedule Caste Land Development and Finance Corporation. ਸੋ ਇਸ ਅਦਾਰਾ ਜਿਹੜਾ ਅਦਾਰਾ ਬਣਾਇਆ ਗਿਆ, ਇਹਦੇ ਤਹਿਤ ਜਿਹੜਾ ਕਿ ਗਰੀਬ ਜਿਹੜੇ ਕਿ ਐਸਸੀ Schedule caste ਦੇ ਜਿਹੜੇ ਹੈਗੇ ਆ ਲੋਕਾਂ ਦੇ ਲਈ ਇਹ ਵੀ ਛੋਟਾ ਕੋਈ ਬਿਜ਼ਨਸ ਕਰਨ ਵਾਸਤੇ, ਦੁਕਾਨ ਕਰਨ ਵਾਸਤੇ ਜਾਂ ਪੜ੍ਹਾਈ ਸੰਬੰਧੀ ਵੀ ਆਪਣਾ ਜਿਹੜਾ ਅੱਗੇ ਉਹਨਾਂ ਤੋਂ ਕਰਜ਼ਾ ਲੈ ਸਕਦੇ ਸੀ। ਸੋ ਉਸ ਆਧਾਰ ਤੇ ਇਹ ਬਣਾਇਆ ਗਿਆ ਸੀਗਾ। ਸੋ ਉਹਨਾਂ ਪਰਿਵਾਰਾਂ ਦਾ ਜਿਹੜਾ ਕਿ ਇਹ ਜਿਹੜਾ ਕਰਜ਼ਾ ਮਾਫ ਕੀਤਾ ਗਿਆ ਹੈਗਾ, ਇਹ ਤਕਰੀਬਨ ਤਕਰੀਬਨ ਅਠਾਹਠ ਕਰੋੜ ਜਿਹੜਾ ਹੈਗਾ ਇਹ ਕਰਜ਼ਾ ਇਹ ਮਾਫ ਕੀਤਾ ਗਿਆ ਹੈਗਾ ਅਠਾਹਠ ਕਰੋੜ ਦਾ। ਸੋ ਜਿਸ ਦੇ ਵਿੱਚ ਸੰਤਾਲੀ ਸੌ ਸਤਾਈ ਪਰਿਵਾਰਾਂ ਨੂੰ ਜਿਹੜਾ ਕਿ ਇਹ ਕਰਜ਼ਾ ਮਾਫ ਕੀਤਾ ਗਿਆ, ਸੰਤਾਲੀ ਸੌ ਸਤਾਈ। ਸੋ ਇਹ ਕਿੱਥੋਂ ਤੱਕ ਕੀਤਾ ਗਿਆ? ਇਹ ਜਿਹੜਾ ਜੀ ਕੀਤਾ ਗਿਆ ਹੁਣ ਤੱਕ ਮੰਨ ਲਓ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਦਾ ਜਿੰਨਾ ਵੀ ਕਰਜ਼ਾ ਸੀਗਾ ਜਾਂ ਕੋਈ ਉਹਦੇ ਉੱਪਰ ਵਿਆਜ ਸੀਗਾ, ਸੋ ਉਹ ਸਾਰੇ ਤਰ੍ਹਾਂ ਦਾ ਕਰਜ਼ਾ ਮੁਆਫ ਕਰ ਦਿੱਤਾ ਗਿਆ ਹੈਗਾ। ਸੋ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਸੋ ਉਹਨਾਂ ਨੂੰ ਜਿਹੜਾ ਨੋ ਡਿਊ ਸਲਿੱਪ ਆ ਉਹ ਦੇ ਦਿੱਤੀ ਜਾਊਗੀ। ਸੋ ਉਹਨਾਂ ਪਰਿਵਾਰਾਂ ਦੇ ਲਈ ਇਹ ਬਹੁਤ ਖੁਸ਼ਖਬਰੀ ਹੈਗੀ। ਸੋ ਉਹ ਹੁਣ ਦੁਬਾਰਾ ਤੋਂ ਆਪਣੇ ਇਸ ਅਦਾਰੇ ਤੋਂ ਜਿਹੜਾ ਕਿ ਕਰਜ਼ਾ ਲੈ ਕੇ ਆਪਣਾ ਕੰਮ ਕਰ ਸਕਦੇ ਆ। ਸੋ ਸਭ ਤੋਂ ਜਿਹੜੀ ਵੱਡੀ ਇਸ ਦੇ ਵਿੱਚ ਗੱਲ ਆ ਗਈ ਕਿ ਜਿਹੜੇ ਆਪਾਂ ਇਹ ਸੰਤਾਲੀ ਸੌ ਸਤਾਈ ਘਰ ਆ, ਉਹਨਾਂ ਦੇ ਵਿੱਚੋਂ ਕੇਵਲ ਬਿਆਲੀ ਘਰ ਛੱਡ ਕੇ, ਬਿਆਲੀ ਪਰਿਵਾਰ ਛੱਡ ਕੇ ਬਾਕੀ ਸਾਰੇ ਹੀ ਜਿਹੜੇ ਕਿ ਡਿਫਾਲਟਰ ਸੀਗੇ, ਜਿਨ੍ਹਾਂ ਨੇ ਪੈਸਾ ਭਰਿਆ ਨਹੀਂ ਸੀਗਾ। ਤੇ ਜਿਨ੍ਹਾਂ ਵਿੱਚ ਬਿਆਲੀ ਪਰਿਵਾਰ ਜਿਹੜਾ ਕਿ ਆਪਣੇ ਬੈਂਕ ਦੇ ਨਾਲ ਬਿਲਕੁਲ ਸਹੀ ਚੱਲ ਰਹੇ ਸੀ, ਆਪਣੇ ਕਿਸ਼ਤਾਂ ਸਮੇਂ ਤੇ ਆਪਣਾ ਵਿਆਜ ਸਮੇਂ ਤੇ ਭਰ ਰਹੇ ਸੀ, ਉਹਨਾਂ ਦੇ ਵਿੱਚੋਂ ਸਿਰਫ ਬਿਆਲੀ ਪਰਿਵਾਰ ਇਹੋ ਜਿਹੇ ਸੀਗੇ ਜਿਹੜੇ ਕਿ ਆਪਣਾ ਸਹੀ ਤਰੀਕੇ ਦੇ ਨਾਲ ਆਪਣਾ ਜਿਹੜਾ ਕਿ ਕੰਮ ਕਰ ਰਹੇ ਸੀਗੇ। ਸੋ ਸਰਕਾਰਾਂ ਨੂੰ ਚਾਹੀਦਾ ਕਿ ਉਹਨਾਂ ਜਿਹੜੇ ਬਿਆਲੀ ਪਰਿਵਾਰ ਜਿਹੜਾ ਆਪਣਾ ਸਹੀ ਆਪਣਾ ਵਿਆਜ ਆਪਣਾ ਜਿਹੜਾ ਕਿਸ਼ਤ ਭਰ ਰਹੇ ਸੀ, ਉਹਨਾਂ ਦੇ ਲਈ ਕੁਝ ਵੱਖਰਾ ਕਰਨਾ ਚਾਹੀਦਾ ਸੀਗਾ, ਕਿਉਂਕਿ ਉਹ ਡਿਫਾਲਟਰ ਨਹੀਂ ਸਨ। ਸੋ ਉਹਨਾਂ ਦੇ ਲਈ ਹੋਰ ਵੀ ਜਿਹੜੇ ਕਿ ਵਿਆਜ ਦੇ ਵਿੱਚ ਰਿਆਇਤ ਵਗੈਰਾ ਦੇਣੀ ਚਾਹੀਦੀ ਸੀ। ਸੋ ਇਹ ਸੀਗਾ ਜੀ ਅੱਜ ਦਾ ਜਿਹੜਾ ਕਿ ਐਸਸੀ Schedule caste ਉਹਨਾਂ ਨੂੰ ਕਰਜ਼ਾ ਮਾਫ ਇਹ ਕੀਤਾ ਗਿਆ ਹੈਗਾ। ਸੋ ਇਹ ਅਠਾਹਠ ਕਰੋੜ ਦਾ ਕਰਜ਼ਾ ਗਾ। ਸੋ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਦਾ ਸਾਰਾ ਕਰਜ਼ਾ ਮਾਫ ਆ। ਸੋ ਇਹ ਸੀਗੀ ਅੱਜ ਦੀ ਜਿਹੜੀ ਕਿ ਵੀਡੀਓ ਦੇ ਵਿੱਚ ਆਪਾਂ ਗੱਲ ਕਰੀ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ। ਸੋ ਬਹੁਤ ਬਹੁਤ ਧੰਨਵਾਦ।